ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Divjot Academy। ਮੇਰਾ ਨਾਮ ਹੈ ਮਨਪ੍ਰੀਤ ਕੌਰ, ਮੈਂ ਪੰਜਾਬੀ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਰਿਸਰਚ ਸਕਾਲਰ ਹਾਂ। ਅੱਜ ਹੈ ਜੀ 18 ਮਈ ਤੇ ਐਗਜ਼ੈਕਟ 18 ਜੂਨ ਨੂੰ ਤੁਹਾਡਾ ਹੋਣ ਜਾ ਰਿਹਾ ਹੈ UGC NET ਦਾ ਪੇਪਰ। ਮਤਲਬ ਕੁੱਲ ਮਿਲਾ ਕੇ ਤੁਹਾਡੇ ਕੋਲ ਰਹਿ ਗਿਆ ਹੈ ਸਿਰਫ ਇੱਕ ਮਹੀਨਾ। ਤੇ ਇਸ ਦੌਰ ਦੇ ਵਿੱਚ ਜਦੋਂ ਸਿਰਫ ਇੱਕ ਮਹੀਨਾ ਰਹਿ ਜਾਵੇ ਤਾਂ ਉਦੋਂ ਵਿਦਿਆਰਥੀਆਂ ਨੂੰ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਦੇ ਸਵਾਲ ਕਰਨੇ ਚਾਹੀਦੇ ਆ, ਇਹਦੇ ਬਾਰੇ ਹੀ ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ। ਤੁਸੀਂ ਨਿਰਾਸ਼ ਨਾ ਹੋ, ਇਹ ਨਾ ਸੋਚੋ ਕਿ ਸਾਡੇ ਕੋਲ ਸਿਰਫ ਇੱਕ ਮਹੀਨਾ ਰਹਿ ਗਿਆ, ਬਲਕਿ ਇਹ ਸੋਚੋ ਕਿ ਸਾਡੇ ਕੋਲ ਹਲੇ ਵੀ ਇੱਕ ਮਹੀਨਾ ਪਿਆ। ਹੁਣ ਤੁਸੀਂ ਜਿਹੜਾ ਪੜ੍ਹਨਾ ਸੀ ਉਹ ਤਾਂ ਤੁਸੀਂ ਪੜ੍ਹ ਚੁੱਕੇ ਹੋਵੋਗੇ, ਹੁਣ ਤੁਹਾਨੂੰ ਜਿਹੜਾ ਜ਼ੋਰ ਦੇਣ ਦੀ ਲੋੜ ਹੈ ਉਹ ਦੇਣ ਦੀ ਲੋੜ ਹੈ MCQs ਦੇ ਉੱਤੇ। ਤਾਂ ਅਸੀਂ ਤੁਹਾਡੇ ਲਈ ਇੱਕ ਉਪਰਾਲਾ ਕਰਨ ਜਾ ਰਹੇ ਹਾਂ। ਅਸੀਂ ਹਰ 2 ਦਿਨਾਂ ਬਾਅਦ ਤੁਹਾਡੇ ਲਈ MCQ ਦੀ ਇੱਕ ਵੀਡੀਓ ਲੈ ਕੇ ਆਵਾਂਗੇ, ਜਿਹਦੇ ਵਿੱਚ ਕਿ ਉਹ MCQ ਹੋਣਗੇ ਜੋ ਪੇਪਰ ਦੀ ਦ੍ਰਿਸ਼ਟੀ ਤੋਂ ਬਹੁਤ ਹੀ ਮਹੱਤਵਪੂਰਨ ਨੇ, ਜਿਨ੍ਹਾਂ ਨੂੰ ਤਿਆਰ ਕਰਕੇ ਤੁਸੀਂ ਬੜੇ ਆਰਾਮ ਨਾਲ UGC NET ਦਾ ਪੇਪਰ ਕਲੀਅਰ ਕਰ ਸਕਦੇ ਹੋ। ਕਿਸੇ ਨੇ ਬਹੁਤ ਖੂਬ ਕਿਹਾ ਕਿ कोई ख्वाब ना हो जिन आंखों में वो आंखें क्या है, कोई एक नया ख्वाब तो इन आंखों में बसाओ यारो, कौन कहता है आसमां में शेख हो नहीं सकता, कोई पत्थर तो तबीयत से उछालो यारो, कोई पत्थर तो तबीयत से उछालो यारो। ਸੋ ਹੁਣ ਤੁਹਾਨੂੰ ਉਹ ਤਬੀਅਤ ਦੇ ਨਾਲ ਪੱਥਰ ਉਛਾਲਣ ਦੀ ਲੋੜ ਹੈ, ਬੜੀ ਸਖਤ ਮਿਹਨਤ ਕਰਨ ਦੀ ਲੋੜ ਹੈ। ਤੇ ਇਸੇ ਮਿਹਨਤ ਨੂੰ ਥੋੜਾ ਆਸਾਨ ਬਣਾਉਣ ਦੇ ਲਈ ਅੱਜ ਅਸੀਂ ਜਿਹੜੇ MCQ ਲੈ ਕੇ ਆਏ ਆ, ਉਹ ਲੈ ਕੇ ਆਏ ਆ ਸਾਹਿਤਿਕ ਵਾਦ ਦੇ ਵਿੱਚੋਂ। ਸਾਹਿਤਿਕ ਵਾਦ ਸਾਡੇ ਲਈ ਬਹੁਤ ਹੀ ਇੰਪੋਰਟੈਂਟ ਆ, ਜਿਵੇਂ ਰੋਮਾਂਸਵਾਦ, ਯਥਾਰਥਵਾਦ, ਰਹੱਸਵਾਦ, ਰੂਸੀ ਰੂਪਵਾਦ, ਮਨੋਵਿਸ਼ਲੇਸ਼ਣਵਾਦ, ਇਹਨਾਂ ਸਾਰਿਆਂ ਦੇ ਵਿੱਚੋਂ ਬਹੁਤ ਸਾਰੇ ਸਵਾਲ ਹਰ ਵਾਰੀ UGC NET ਦੇ ਪੇਪਰ 'ਚ ਆਉਂਦੇ ਨੇ ਤੇ ਵਿਦਿਆਰਥੀਆਂ ਨੂੰ ਇਹ ਵਿਸ਼ਾ ਥੋੜਾ ਔਖਾ ਲੱਗਦਾ ਹੈ। ਇਸ ਕਰਕੇ ਅਸੀਂ ਇਸ ਵਿਸ਼ੇ ਨੂੰ ਖਾਸ ਤਵੱਜੋ ਦਿੱਤੀ ਹੈ ਤੇ ਖਾਸ ਤੁਹਾਡੇ ਲਈ ਇਹਦੇ ਨਾਲ ਰਿਲੇਟਡ ਜਿਹੜੇ MCQ ਉਹ ਲੈ ਕੇ ਆਏ ਆ। ਸ਼ੁਰੂ ਕਰਦੇ ਹਾਂ ਸਾਡੀ ਅੱਜ ਦੀ ਵੀਡੀਓ। ਪਹਿਲਾ ਸਾਡਾ ਸਵਾਲ ਹੈ, ਮਨੋਵਿਗਿਆਨ ਅਧਿਐਨ ਪ੍ਰਣਾਲੀ ਨਾਲ ਸੰਬੰਧਿਤ ਹਨ। Number 1 Karl Marx, Freud, William. Number 2 Longinus, Horace, Jung. Number 3 Freud, Elder, Jung. Number 4 ਉਪਰੋਕਤ ਸਾਰੇ। ਪਹਿਲਾ ਬਿਲਕੁਲ ਗਲਤ ਹੈ ਕਿਉਂਕਿ ਕਾਰਲ ਮਾਰਕਸ ਅਸੀਂ ਜਾਣਦੇ ਹਾਂ ਕਿ ਮਾਰਕਸਵਾਦੀ ਵਿਚਾਰਧਾਰਾ ਨਾਲ ਸੰਬੰਧਿਤ ਹੈ, ਤਾਂ ਪਹਿਲਾ ਨਹੀਂ ਹੋ ਸਕਦਾ। ਦੂਜੇ ਨੰਬਰ ਦੇ ਉੱਤੇ ਲੋਜਾਈਨਸ ਜਿਹੜਾ ਹੈ, ਪਹਿਲਾ ਹੀ ਬੰਦਾ ਜਿਹੜਾ ਇਹਨਾਂ ਨੇ ਦਿੱਤਾ ਹੋਇਆ, ਇਹ ਉਦਾਂਤ ਸਿਧਾਂਤ ਦੇ ਲਈ ਫੇਮਸ ਹੈ। ਇਹਦਾ ਜਿਹੜਾ ਸਬਲੀਮੇਸ਼ਨ ਦਾ ਕਨਸੈਪਟ ਹੈ, ਸਬਲਾਈਮ ਦਾ ਕਨਸੈਪਟ ਹੈ, ਉਹਦੇ ਨਾਲ ਰਿਲੇਟਡ ਇਹਦਾ ਕਨਸੈਪਟ ਹੈ, ਤੇ ਇਹ ਵੀ ਜਿਹੜਾ ਮਨੋਵਿਗਿਆਨਿਕ ਚਿੰਤਕ ਨਹੀਂ ਆ। ਅਸਲੀ ਜਿਹੜਾ ਉੱਤਰ ਹੈ ਉਹ ਹੈ ਤੀਸਰੀ ਆਪਸ਼ਨ, ਫਰਾਇਡ, ਐਲਡਰ, ਯੁੰਗ, ਕਿਉਂਕਿ ਉਪਰੋਕਤ ਸਾਰੇ ਤਾਂ ਹੋ ਹੀ ਨਹੀਂ ਸਕਦੇ, ਜਦਕਿ ਦੋ ਆਪਸ਼ਨਾਂ ਗਲਤ ਹੋ ਚੁੱਕੀਆਂ ਨੇ, ਤਾਂ ਚੌਥੀ ਆਪਸ਼ਨ ਵੀ ਗਲਤ ਹੈ। ਫਰਾਇਡ, ਐਲਡਰ ਤੇ ਯੁੰਗ ਇਹ ਤਿੰਨ ਅਜਿਹੇ ਬੰਦੇ ਨੇ ਜਿਨ੍ਹਾਂ ਨੇ ਮਨੁੱਖੀ ਮਨੋਵਿਗਿਆਨ ਨੂੰ ਸਮਝਣ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕੀਤਾ। ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਫਰਾਇਡ ਆਉਂਦਾ ਹੈ, ਜਿਹਨੇ ਕਿ ਮਨੋਵਿਸ਼ਲੇਸ਼ਣਵਾਦ ਦੇ ਪੱਧਰ ਦੇ ਉੱਤੇ, ਮਨੋਵਿਗਿਆਨ ਦੇ ਆਧਾਰ ਦੇ ਉੱਤੇ ਮਨੁੱਖ ਨੂੰ ਸਮਝਣ ਦੀ, ਉਹਦੀਆਂ ਬਹੁਤ ਪਰਤਾਂ ਨੂੰ ਫਰੋਲਣ ਦੀ ਕੋਸ਼ਿਸ਼ ਕੀਤੀ।
ਜਦੋਂ ਅਸੀਂ ਮਨੋਵਿਗਿਆਨਿਕ ਅਧਿਐਨ ਪ੍ਰਣਾਲੀ ਨੂੰ ਸਾਹਿਤ ਦੇ ਵਿਸ਼ੇ ਦੇ ਵਿੱਚ ਪੇਸ਼ ਕਰਦੇ ਹਾਂ, ਬੰਦੇ ਦੀਆਂ ਮਾਨਸਿਕ ਗੁੰਝਲਾਂ ਨੂੰ ਸਮਝਾਉਣ ਦੇ ਲਈ ਇਸ ਥਿਊਰੀ ਨੂੰ ਲੈ ਕੇ ਆਉਂਦੇ ਹਾਂ, ਤਾਂ ਉਹਨੂੰ ਅਸੀਂ ਮਨੋਵਿਸ਼ਲੇਸ਼ਣਵਾਦ ਦਾ ਨਾਮ ਦਿੰਦੇ ਹਾਂ। ਤਾਂ ਮਨੋਵਿਗਿਆਨ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਸ਼ਾ ਵਾ। ਮਨੋਵਿਗਿਆਨ ਦੀ ਜਿਹੜੀ ਪੜ੍ਹਾਈ ਆ ਉਹ ਵੱਖਰੇ ਤੌਰ ਦੇ ਉੱਤੇ ਵੀ ਕਰਾਈ ਜਾਂਦੀ ਹੈ, ਵੱਖਰੇ ਸਬਜੈਕਟ ਦੇ ਤੌਰ ਤੇ ਵੀ ਅਸੀਂ ਇਹਨੂੰ ਪੜ੍ਹਦੇ ਹਾਂ ਤੇ ਸਾਹਿਤ ਦੀ ਅਧਿਐਨ ਪ੍ਰਣਾਲੀ ਦੇ ਤੌਰ ਤੇ ਵੀ ਇਹਦਾ ਇਸਤੇਮਾਲ ਜਿਹੜਾ ਕੀਤਾ ਜਾਂਦਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਰੋਮਾਂਸਵਾਦ ਪ੍ਰਕਿਰਤੀ ਵੱਲ ਵਾਪਸੀ ਹੈ, ਕਿਸ ਦਾ ਕਥਨ ਹੈ? Number 1 Rousseau, number 2 Painter, number 3 Eliot, number 4 Lukas। ਇਹਦਾ ਜਿਹੜਾ ਸਹੀ ਉੱਤਰ ਹੈ ਜੀ ਉਹ ਹੈ ਰੂਸੋ। ਰੋਮਾਂਸਵਾਦ ਦੇ ਵਿੱਚ ਇੱਕ ਵੱਡਾ ਨਾਮ ਹੋਇਆ। ਰੂਸੋ ਨੇ ਬੈਕ ਟੂ ਨੇਚਰ ਦਾ ਨਾਰਾ ਦਿੱਤਾ ਸੀ, ਜਿਹਦਾ ਮਤਲਬ ਆ ਪ੍ਰਕਿਰਤੀ ਵੱਲ ਵਾਪਸੀ। ਉਹਦਾ ਇਹ ਮੰਨਣਾ ਸੀ ਕਿਉਂਕਿ ਬਹੁਤ ਜ਼ਿਆਦਾ ਮਸ਼ੀਨੀਕਰਨ ਹੋ ਗਿਆ ਸੀ, ਮਸ਼ੀਨਾਂ ਦਾ ਯੁੱਗ ਆ ਗਿਆ ਸੀ, ਜਿਹਦੇ ਕਰਕੇ ਉਹਨੂੰ ਲੱਗਿਆ ਸੀ ਕਿ ਪ੍ਰਕਿਰਤੀ ਵੱਲ ਵਾਪਸੀ ਹੀ ਸਾਡਾ ਅਸਲ ਠਾਹਰ ਬਣ ਸਕਦੀ ਹੈ, ਸਾਨੂੰ ਜਿਹੜਾ ਭਰੋਸਾ ਦਿੱਤਾ ਜਾ ਸਕਦਾ ਪ੍ਰਕਿਰਤੀ ਵੱਲ ਵਾਪਸ ਜਾ ਕੇ ਹੀ, ਕਿਉਂਕਿ ਮਨੁੱਖ ਮਸ਼ੀਨਾਂ ਨਾਲ ਮਸ਼ੀਨ ਹੋ ਗਿਆ ਸੀ, ਮਨੁੱਖ ਨੂੰ ਕਿਤੇ ਵੀ ਜਿਹੜੀ ਹੈ ਚੈਨ ਨਹੀਂ ਆ ਰਹੀ ਸੀ। ਇਸ ਕਰਕੇ ਉਹਨੇ ਕਿਹਾ ਕਿ ਪਹਿਲਾਂ ਵਾਲਾ ਜੀਵਨ ਹੀ ਚੰਗਾ ਸੀ, ਜਦੋਂ ਅਸੀਂ ਪ੍ਰਕਿਰਤੀ ਦੀ ਸ਼ਰਨ 'ਚ ਰਹਿੰਦੇ ਸੀ, ਪ੍ਰਕਿਰਤੀ ਦੀ ਗੋਦ 'ਚ ਰਹਿੰਦੇ ਸੀ। ਇੱਕ ਗੱਲ ਹੋਰ ਯਾਦ ਰੱਖਣੀ ਆ ਕਿ ਬੈਕ ਟੂ ਨੇਚਰ ਜਾਣੀ ਪ੍ਰਕਿਰਤੀ ਵੱਲ ਵਾਪਸੀ, ਇਹ ਰੋਮਾਂਸਵਾਦੀਆਂ ਦਾ ਇੱਕ ਵੱਡਾ ਨਾਅਰਾ ਵਾ, ਤਾਂ ਪੇਪਰ 'ਚ ਤੁਹਾਨੂੰ ਪੁੱਛਿਆ ਜਾ ਸਕਦਾ, ਉਹ ਵੀ ਤੁਸੀਂ ਦੱਸ ਸਕਦੇ ਹੋ। ਅਗਲਾ ਸਾਡਾ ਸਵਾਲ ਹੈ, ਰੋਮਾਂਸਵਾਦ ਵਿੱਚ ਪਹਿਲ ਦਿੱਤੀ ਜਾਂਦੀ ਹੈ ਨੰਬਰ 1 ਦਲੀਲ ਨੂੰ, ਨੰਬਰ 2 ਤਰਕ ਨੂੰ, ਨੰਬਰ 3 ਦਿਮਾਗ ਨੂੰ, ਨੰਬਰ 4 ਜਜ਼ਬੇ ਨੂੰ। ਰੋਮਾਂਸਵਾਦ ਜਿਹੜਾ ਵਾ, ਰੋਮਾਂਸਵਾਦ ਦਾ ਜੇ ਤੁਹਾਨੂੰ ਮਤਲਬ ਪਤਾ ਹੋਊਗਾ ਤਾਂ ਤੁਸੀਂ ਇਸ ਸਵਾਲ ਦਾ ਜਿਹੜਾ ਆਨਸਰ ਆ ਉਹ ਬਹੁਤ ਆਸਾਨੀ ਨਾਲ ਦੇ ਸਕੋਗੇ। ਇਹਦੇ ਵਿੱਚ ਨਾ ਦਲੀਲ ਨੂੰ ਪਹਿਲ ਦਿੱਤੀ ਜਾਂਦੀ ਹੈ, ਨਾ ਤਰਕ ਨੂੰ, ਨਾ ਦਿਮਾਗ ਨੂੰ, ਬਲਕਿ ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਜਜ਼ਬੇ ਨੂੰ। ਰੋਮਾਂਸਵਾਦ ਵਿੱਚ ਜਜ਼ਬੇ ਨੂੰ ਪਹਿਲ ਦਿੱਤੀ ਜਾਂਦੀ ਹੈ। ਅਸਲ ਦੇ ਵਿੱਚ ਰੋਮਾਂਸਵਾਦ ਦਾ ਜਨਮ ਸਨਾਤਨਵਾਦ ਦੇ ਵਿਰੋਧ ਦੇ ਵਿੱਚੋਂ ਹੋਇਆ ਸੀ, ਕਿਉਂਕਿ ਸਨਾਤਨਵਾਦ ਜਿਹੜਾ ਵਾ ਉਹ ਬਹੁਤ ਸਾਰੀਆਂ ਪਾਬੰਦੀਆਂ ਦੇ ਵਿੱਚੋਂ ਸਾਹਿਤ ਦੀ ਸਿਰਜਣਾ ਕਰਦਾ ਸੀ। ਨੰਬਰ 2 ਤੇ ਸਨਾਤਨਵਾਦ ਅਲੀਟ ਕਲਾਸ ਦਾ ਇੱਕ ਜਿਹੜਾ ਸਾਹਿਤ ਸੀਗਾ, ਜਿਹਦੇ ਵਿੱਚ ਸਿਰਫ ਤੇ ਸਿਰਫ ਉਹ ਲੋਕਾਂ ਦਾ ਸਾਹਿਤ ਹੀ ਸ਼ੁਮਾਰ ਕੀਤਾ ਜਾਂਦਾ ਸੀ ਜਿਹੜੇ ਕਿ ਅਲੀਟ ਕਲਾਸ ਨਾਲ ਸੰਬੰਧਿਤ ਸੀਗੇ। ਜਦੋਂ ਮੱਧ ਵਰਗ ਸ਼੍ਰੇਣੀ ਦਾ ਉਥਾਨ ਹੁੰਦਾ ਵਾ ਤਾਂ ਉਹਨਾਂ ਨੂੰ ਇਹ ਸਮਝ ਆਉਂਦਾ ਕਿ ਸਾਡੇ ਕੋਲ ਤਾਂ ਆਪਣਾ ਸਾਹਿਤ ਹੀ ਨਹੀਂ, ਇਸ ਲਈ ਉਹ ਆਪਣਾ ਸਾਹਿਤ ਲਿਖਣ ਦੇ ਲਈ ਜਿਹੜੀ ਪ੍ਰਣਾਲੀ ਨੂੰ ਜਾਂ ਜਿਹੜੀ ਧਾਰਾ ਨੂੰ ਅਪਣਾਉਂਦੇ ਨੇ ਉਹਨੂੰ ਅਸੀਂ ਰੋਮਾਂਸਵਾਦੀ ਧਾਰਾ ਕਹਿੰਦੇ ਆ, ਜਿਹਦੇ ਵਿੱਚ ਉਹ ਅਤਕਥਨੀ ਦੀ ਵਧੇਰੇ ਵਰਤੋਂ ਕਰਦੇ ਆ, ਕਲਪਨਾ ਸ਼ਕਤੀ ਦੀ ਵਧੇਰੇ ਵਰਤੋਂ ਕਰਦੇ ਆ ਤੇ ਸਨਾਤਨਵਾਦ ਦੀਆਂ ਸਾਰੀਆਂ ਜਕੜਬੰਦੀਆਂ ਨੂੰ ਤੋੜ ਦਿੰਦੇ ਨੇ। ਇਸ ਕਰਕੇ ਇਹ ਜਿਹੜੀ ਧਾਰਾ ਹੈ ਸਾਡੇ ਕੋਲ ਰੋਮਾਂਸਵਾਦ, ਇਹ ਜਜ਼ਬੇ ਤੇ ਆਧਾਰਿਤ ਹੈ।
ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਰੋਮਾਂਸਵਾਦ ਸ਼ਬਦ ਦੀ ਪਹਿਲੀ ਵਾਰ ਵਰਤੋਂ ਕਿਸ ਵਿਦਵਾਨ ਦੁਆਰਾ ਕੀਤੀ ਗਈ? Number 1 Tolstoy, number 2 Carlyle, number 3 Shelley, number 4 Rousseau. ਇਹਦੀ ਜਿਹੜੀ ਪਹਿਲੀ ਵਾਰ ਵਰਤੋਂ ਕੀਤੀ ਸੀ ਉਹ ਕੀਤੀ ਸੀ ਕਾਰਲਾਈਲ ਨੇ। ਕਾਰਲਾਈਲ ਨਾਮ ਦਾ ਬੰਦਾ ਸੀ ਜਿਸਨੇ ਪਹਿਲੀ ਵਾਰੀ ਜਿਹੜਾ ਰੋਮਾਂਸਵਾਦ ਸ਼ਬਦ ਦੀ ਵਰਤੋਂ ਕੀਤੀ ਸੀ। ਅਗਲਾ ਸਾਡਾ ਸਵਾਲ ਹੈ, ਸਨਾਤਨਵਾਦ ਦੇ ਵਿਰੋਧ ਵਿੱਚੋਂ ਕਿਸ ਵਾਦ ਦਾ ਜਨਮ ਹੋਇਆ? ਮੈਂ ਪਿੱਛੇ ਹੀ ਦੱਸ ਕੇ ਆਈ ਹਾਂ ਕਿ ਸਨਾਤਨਵਾਦ ਦੇ ਜਿਹੜੇ ਵਿਰੋਧ ਦੇ ਵਿੱਚੋਂ ਰੋਮਾਂਸਵਾਦ ਦਾ ਜਨਮ ਹੋਇਆ ਸੀ। ਆਪਸ਼ਨ ਸੀ ਸਾਡੇ ਕੋਲ ਮਾਰਕਸਵਾਦ, ਜੁਝਾਰਵਾਦ, ਰੂਸੀ ਰੂਪਵਾਦ, ਰੋਮਾਂਸਵਾਦ। ਸਹੀ ਉੱਤਰ ਹੈ ਇਹਦਾ ਰੋਮਾਂਸਵਾਦ। ਸਨਾਤਨਵਾਦ ਤੋਂ ਬਾਅਦ, ਸਨਾਤਨਵਾਦ ਵੀ ਨਹੀਂ ਕਹਿ ਸਕਦੇ ਅਸੀਂ, ਸਨਾਤਨਵਾਦ ਤੋਂ ਬਾਅਦ ਪਹਿਲਾਂ ਨਵ ਸਨਾਤਨਵਾਦ ਜਨਮ ਲੈਂਦਾ, ਨਵ ਸਨਾਤਨਵਾਦ ਦੇ ਵਿਰੋਧ ਦੇ ਵਿੱਚੋਂ ਫਿਰ ਰੋਮਾਂਸਵਾਦ ਜਿਹੜਾ ਜਨਮ ਲੈਂਦਾ ਵਾ। ਉਸ ਤੋਂ ਬਾਅਦ ਹੈ ਜੀ, ਸਨਾਤਨਵਾਦ ਅਤੇ ਰੋਮਾਂਸਵਾਦ ਦੇ ਆਪਸੀ ਵਿਰੋਧ ਤੋਂ ਬਾਅਦ ਕਿਹੜਾ ਵਾਦ ਆਇਆ? ਉਸ ਤੋਂ ਅਗਲਾ ਵਾਦ ਕਿਹੜਾ ਆਇਆ? ਕਈ ਵਾਰੀ ਤੁਹਾਨੂੰ ਇਹ ਸੀਕੁਐਂਸ 'ਚ ਵੀ ਪੁੱਛ ਲੈਂਦੇ ਆ ਕਿ ਸਨਾਤਨਵਾਦ ਤੋਂ ਬਾਅਦ ਰੋਮਾਂਸਵਾਦ, ਰੋਮਾਂਸਵਾਦ ਤੋਂ ਬਾਅਦ ਅਗਲਾ ਕਿਹੜਾ, ਉਸ ਤੋਂ ਅਗਲਾ ਕਿਹੜਾ, ਉਹਨੂੰ ਕਹਿ ਦਿੰਦੇ ਆ ਕਿ ਇੱਕ ਸਹੀ ਕ੍ਰਮ 'ਚ ਲਗਾਓ। ਤਾਂ ਇਸ ਤਰ੍ਹਾਂ ਦਾ ਸਵਾਲ ਵੀ ਤੁਹਾਨੂੰ ਆ ਸਕਦਾ, ਇਸ ਲਈ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਵਾਦ ਦੇ ਵਿਰੋਧ ਦੇ ਵਿੱਚ, ਕਿਹੜੇ ਵਾਦ ਦੇ ਕਹਿ ਲਓ ਕਿ ਨਾਲ ਕਿਹੜਾ ਵਾਦ ਪੈਦਾ ਹੋ ਰਿਹਾ ਵਾ। ਤਾਂ ਸਭ ਤੋਂ ਪਹਿਲਾਂ ਹੈ ਮਾਰਕਸਵਾਦ, ਨੰਬਰ 2 ਰੂਸੀ ਰੂਪਵਾਦ, ਨੰਬਰ 3 ਯਥਾਰਥਵਾਦ, ਨੰਬਰ 4 ਸੰਰਚਨਾਵਾਦ। ਸਨਾਤਨਵਾਦ ਤੇ ਰੋਮਾਂਸਵਾਦ ਦੇ ਆਪਸੀ ਵਿਰੋਧ ਤੋਂ ਜਿਹੜਾ ਵਾਦ ਪੈਦਾ ਹੋਇਆ ਸੀ ਉਹਨੂੰ ਅਸੀਂ ਕਹਿੰਦੇ ਆ ਯਥਾਰਥਵਾਦ। ਤੀਸਰੀ ਆਪਸ਼ਨ ਜਿਹੜੀ ਉਹ ਬਿਲਕੁਲ ਠੀਕ ਆ। ਯਥਾਰਥਵਾਦ ਦਾ ਇਹ ਕਹਿਣਾ ਸੀਗਾ ਕਿ ਬਹੁਤ ਅਸੀਂ ਹਵਾਈ ਕਿਲੇ ਬਣਾ ਲਏ, ਕਿਉਂਕਿ ਰੋਮਾਂਸਵਾਦ ਦੇ ਵਿੱਚ ਸਾਰੀਆਂ ਹੀ ਕਲਪਨਾ ਆਧਾਰਿਤ ਗੱਲਾਂ ਸੀ। ਉਹਦੇ ਵਿੱਚ ਜਾਂ ਤਾਂ ਅਸੀਂ ਮੱਧਕਾਲ ਵੱਲ ਵੇਖ ਰਹੇ ਸੀ ਜਾਂ ਅਸੀਂ ਭਵਿੱਖ ਪ੍ਰਤੀ ਸੁਪਨੇ ਬੁਣ ਰਹੇ ਸੀ। ਰੋਮਾਂਸਵਾਦ ਕਦੇ ਵੀ ਵਰਤਮਾਨ ਕੇਂਦਰਿਤ ਨਹੀਂ ਰਿਹਾ, ਨਾ ਹੀ ਰੋਮਾਂਸਵਾਦ ਨੇ ਕਦੇ ਵਰਤਮਾਨ ਦੇ ਹਾਲਾਤਾਂ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਕਰਕੇ ਇਹਨਾਂ ਦੋਨਾਂ ਦੇ ਵਿਰੋਧ ਦੇ ਵਿੱਚੋਂ ਇੱਕ ਪਾਸੇ ਸਨਾਤਨਵਾਦ ਸੀ ਜਿਹਦੇ ਵਿੱਚ ਬਹੁਤ ਸਾਰੇ ਨਿਯਮ ਸੀ, ਸ਼ਾਸਤਰੀ ਨਿਯਮਾਂ ਦੇ ਅਨੁਸਾਰ ਹੀ ਅਸੀਂ ਸਾਹਿਤ ਲਿਖ ਸਕਦੇ ਸੀ। ਦੂਸਰੇ ਪਾਸੇ ਰੋਮਾਂਸਵਾਦ ਸੀ ਜਿਹਦੇ ਵਿੱਚ ਕੋਈ ਵੀ ਪਾਬੰਦੀ ਜਿਹੜੀ ਆ ਉਹ ਮੰਨਣ ਦੇ ਲਈ ਸਾਹਿਤਕਾਰ ਤਿਆਰ ਨਹੀਂ ਸੀ। ਤਾਂ ਇਹਨਾਂ ਦੋਨਾਂ ਦੇ ਵਿਰੋਧ ਦੇ ਵਿੱਚੋਂ ਯਥਾਰਥਵਾਦ ਪੈਦਾ ਹੁੰਦਾ। ਯਥਾਰਥਵਾਦ ਦਾ ਮਤਲਬ ਕੀ ਆ? ਉਹ ਸਾਹਿਤਿਕਵਾਦ ਜਿਹੜਾ ਜੋ ਹੈ ਜਿਵੇਂ ਹੈ ਉਸਨੂੰ ਉਵੇਂ ਹੀ ਪੇਸ਼ ਕਰਨ ਦੀ ਹਾਮੀ ਭਰਦਾ ਸੀ। ਤਾਂ ਯਥਾਰਥਵਾਦ ਬਾਰੇ ਜੇ ਤੁਹਾਨੂੰ ਪੁੱਛਣ ਤਾਂ ਇਹ ਵਰਤਮਾਨ ਕੇਂਦਰਿਤ ਹੁੰਦਾ ਵਾ। ਜੇ ਰੋਮਾਂਸਵਾਦ ਬਾਰੇ ਪੁੱਛਣ ਤਾਂ ਜਾਂ ਤਾਂ ਇਹ ਮੱਧਕਾਲ ਪ੍ਰਤੀ ਦੇਖ ਰਿਹਾ ਹੁੰਦਾ, ਮੱਧਕਾਲ ਨੂੰ ਚੰਗਾ ਦਰਸਾ ਰਿਹਾ ਹੁੰਦਾ, ਜਾਂ ਫਿਰ ਇਹ ਭਵਿੱਖ ਪ੍ਰਤੀ ਸੁਪਨੇ ਬੁਣ ਰਿਹਾ ਹੁੰਦਾ। ਯਥਾਰਥਵਾਦ ਹੁੰਦਾ ਜੋ ਹੈ ਜਿਵੇਂ ਹੈ ਉਸਨੂੰ ਉਸੇ ਤਰ੍ਹਾਂ ਹੀ ਸਾਹਿਤ ਦੇ ਵਿੱਚ ਪੇਸ਼ ਕਰ ਦੇਣਾ। ਅਗਲਾ ਸਾਡਾ ਸਵਾਲ ਹੈ, ਸੂਚੀ ਬਣਾਓ। ਇੱਕ ਪਾਸੇ ਸਾਨੂੰ ਦਿੱਤਾ ਹੈ ਅਸਤਿਤਵਵਾਦ, ਮਾਰਕਸਵਾਦ, ਰੂਪਵਾਦ, ਉੱਤਰ ਸੰਰਚਨਾਵਾਦ। ਦੂਜੇ ਪਾਸੇ ਸਾਨੂੰ ਦਿੱਤਾ ਹੈ ਰੇਮੰਡ ਵਿਲੀਅਮ, ਆਈਖਨਬਾਮ, ਸਾਰਤਰ ਤੇ ਹਾਰਲਡ ਬਲੂਮ। ਇੱਕ ਪਾਸੇ ਸਾਨੂੰ ਜਿਹੜੇ ਆ ਵਾਦ ਦਿੱਤੇ ਹੋਏ ਨੇ, ਦੂਜੇ ਪਾਸੇ ਉਸ ਵਾਦ ਨਾਲ, ਉਸ ਧਾਰਾ ਨਾਲ ਜੁੜੇ ਹੋਏ ਜਿਹੜੇ ਰਾਈਟਰਸ ਨੇ, ਆਲੋਚਕ ਨੇ ਜਾਂ ਕਹਿ ਲਓ ਕਿ ਵਿਦਵਾਨ ਨੇ, ਉਹਨਾਂ ਦੇ ਨਾਮ ਦਿੱਤੇ ਹੋਏ ਨੇ। ਤਾਂ ਅਸਤਿਤਵਵਾਦ ਜਿਹੜਾ ਵਾ, ਅਸਤਿਤਵਵਾਦ ਦਾ ਵੱਡਾ ਵਿਦਵਾਨ ਹੋਇਆ ਹੈ ਜੀ ਸਾਰਤਰ। ਮਾਰਕਸਵਾਦ ਅਸੀਂ ਜਾਣਦੇ ਹਾਂ ਰੇਮੰਡ ਵਿਲੀਅਮ, ਰੂਪਵਾਦ ਆਈਖਨਬਾਮ ਦਾ ਦਿੱਤਾ ਹੋਇਆ ਤੇ ਉੱਤਰ ਸੰਰਚਨਾਵਾਦ ਹਾਰਲਡ ਬਲੂਮ ਦਾ ਦਿੱਤਾ ਹੋਇਆ। ਪਹਿਲੇ ਦਾ ਤੀਸਰਾ, ਦੂਸਰੇ ਦਾ ਪਹਿਲਾ, ਤੀਸਰੇ ਦਾ ਦੂਸਰਾ ਤੇ ਚੌਥੇ ਦਾ ਚੌਥਾ। ਇਹਦੀ ਜਿਹੜੀ ਸਹੀ ਆਪਸ਼ਨ ਹੈ ਉਹ ਹੈ 1। ਤਾਂ ਪਹਿਲੀ ਆਪਸ਼ਨ ਇਹਦੀ ਸਹੀ ਆਪਸ਼ਨ ਬਣਦੀ ਹੈ। ਤੁਹਾਨੂੰ ਸਾਰੇ ਦੇ ਸਾਰੇ ਇਹ ਹਮੇਸ਼ਾ ਹੀ ਪੇਪਰ ਦੇ ਵਿੱਚ ਸਵਾਲ ਪੁੱਛਿਆ ਜਾਂਦਾ, ਤੁਹਾਨੂੰ ਹਰ ਵਾਦ ਦੇ ਨਾਲ ਸੰਬੰਧਿਤ ਜਿਹੜੇ ਵਿਦਵਾਨ ਨੇ, ਜਿਨ੍ਹਾਂ ਦਾ ਇਹ ਵਾਦ ਹੈ, ਉਹਨਾਂ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਕੌਣ ਕਿਸ ਧਾਰਾ ਦੇ ਨਾਲ ਜਾਂ ਕੌਣ ਕਿਸ ਵਾਦ ਦੇ ਨਾਲ ਸੰਬੰਧਿਤ ਆ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਯਥਾਰਥਵਾਦੀ ਵਿਧੀ ਹੈ ਨੰਬਰ 1 ਸਾਹਿਤ ਦੀ, ਨੰਬਰ 2 ਸਾਹਿਤ ਆਲੋਚਨਾ ਦੀ, ਨੰਬਰ 3 ਸਾਹਿਤ ਸਿਰਜਣਾ ਦੀ, ਨੰਬਰ 4 ਸਾਹਿਤ ਅਧਿਐਨ ਦੀ। ਯਥਾਰਥਵਾਦੀ ਵਿਧੀ ਹੈ ਜੀ ਸਾਹਿਤ ਸਿਰਜਣਾ ਦੀ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਜਦੋਂ ਅਸੀਂ ਸਾਹਿਤ ਦੀ ਰਚਨਾ ਕਰਦੇ ਹਾਂ, ਜਦੋਂ ਕੋਈ ਸਾਹਿਤਕਾਰ ਜਾਂ ਕੋਈ ਲੇਖਕ ਸਾਹਿਤ ਰਚਦਾ ਵਾ, ਤਾਂ ਉਹ ਯਥਾਰਥਵਾਦੀ ਵਿਧੀ ਦੇ ਐਂਗਲ ਤੋਂ ਸਾਹਿਤ ਦੀ ਰਚਨਾ ਕਰਦਾ ਵਾ। ਜਿਵੇਂ ਅਸੀਂ ਰੋਮਾਂਸਵਾਦੀ ਐਂਗਲ ਤੋਂ ਪਹਿਲਾਂ ਕਵਿਤਾਵਾਂ, ਕਹਾਣੀਆਂ, ਨਾਵਲ, ਨਾਟਕ ਪੜ੍ਹਦੇ ਸੀ, ਉਸੇ ਤਰ੍ਹਾਂ ਹੀ ਇੱਕ ਦੌਰ ਤੋਂ ਬਾਅਦ ਆ ਕੇ ਸਾਹਿਤਕਾਰ ਯਥਾਰਥਵਾਦੀ ਢੰਗ ਦੇ ਨਾਲ ਆਪਣੀਆਂ ਕਲਾ ਕਿਰਤਾਂ ਨੂੰ ਰਚਨਾ ਸ਼ੁਰੂ ਕਰਦੇ ਨੇ, ਜਿਹਦੇ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਯਥਾਰਥਵਾਦੀ ਵਿਧੀ ਹੈ ਸਾਹਿਤ ਦੀ ਸਿਰਜਣਾ ਦੀ ਵਿਧੀ, ਜਿਹਦੇ ਰਾਹੀਂ ਉਹ ਸਾਹਿਤ ਸਿਰਜਦੇ ਆ। ਹੁਣ ਜੇ ਮੈਂ ਤੁਹਾਨੂੰ ਰੋਮਾਂਸਵਾਦ ਤੇ ਯਥਾਰਥਵਾਦ ਦੇ ਲਈ ਇੱਕ ਐਗਜ਼ਾਮਪਲ ਦੇਣੀ ਹੋਵੇ ਤਾਂ ਰਸੂਲ ਹਮਜ਼ਾਤੋਵ ਦੀ ਕਿਤਾਬ ਹੈ ਮੇਰਾ ਦਾਗਿਸਤਾਨ, ਉਹਦੇ ਵਿੱਚ ਉਹ ਰੋਮਾਂਸਵਾਦ ਤੇ ਯਥਾਰਥਵਾਦ ਦੀ ਐਗਜ਼ਾਮਪਲ ਦਿੰਦੇ ਆਖਦਾ ਹੈ ਕਿ ਜੇਕਰ ਤੁਸੀਂ ਕੁੱਕੜ ਨੂੰ ਬਾਜ਼ ਕਹਿੰਦੇ ਹੋ ਤਾਂ ਇਹਦਾ ਮਤਲਬ ਤੁਸੀਂ ਰੋਮਾਂਸਵਾਦੀ ਹੋ। ਕੁੱਕੜ ਨੂੰ ਬਾਜ਼ ਕਹਿਣਾ ਰੋਮਾਂਸਵਾਦ ਆ, ਪਰ ਕੁੱਕੜ ਨੂੰ ਕੁੱਕੜ ਹੀ ਕਹਿਣਾ ਇਹ ਯਥਾਰਥਵਾਦ ਆ। ਤਾਂ ਇੱਥੋਂ ਮੈਨੂੰ ਲੱਗਦਾ ਤੁਹਾਨੂੰ ਇਸ ਗੱਲ ਤੋਂ ਸਿੱਧ ਹੋ ਗਿਆ ਹੋਊਗਾ ਕਿ ਯਥਾਰਥਵਾਦ ਹੁੰਦਾ ਕੀ ਆ। ਅੱਗੇ ਵਧਦੇ ਹਾਂ। ਸਾਡਾ ਅਗਲਾ ਸਵਾਲ ਹੈ, ਯਥਾਰਥਵਾਦ ਵਿੱਚ ਜ਼ਿਆਦਾ ਮਹੱਤਵ ਕਿਸ ਨੂੰ ਮਿਲਦਾ ਹੈ? ਨੰਬਰ 1 ਰਚਨਾ, ਨੰਬਰ 2 ਰਚਨਾਕਾਰ, ਨੰਬਰ 3 ਆਲੋਚਨਾ, ਨੰਬਰ 4 ਰਚਨਾ ਦ੍ਰਿਸ਼ਟੀ। ਇਹਦਾ ਜਿਹੜਾ ਸਹੀ ਉੱਤਰ ਹੈ ਜੀ, ਨਾ ਤਾਂ ਰਚਨਾ ਨੂੰ ਜ਼ਿਆਦਾ ਮਿਲਦਾ, ਨਾ ਰਚਨਾਕਾਰ ਨੂੰ, ਨਾ ਹੀ ਆਲੋਚਨਾ ਨੂੰ, ਰਚਨਾ ਦ੍ਰਿਸ਼ਟੀ ਨੂੰ ਮਹੱਤਵ ਮਿਲਦਾ ਵਾ। ਮੈਂ ਪਹਿਲਾਂ ਹੀ ਦੱਸ ਕੇ ਆਈ ਹਾਂ ਕਿ ਆਪਾਂ ਜਿਹੜਾ ਪਿਛਲਾ ਕੁਐਸਚਨ ਕੀਤਾ, ਪਿਛਲਾ ਕੁਐਸਚਨ ਹੀ ਦੇਖ ਲਓ ਕਿ ਯਥਾਰਥਵਾਦ ਹੈ ਹੀ ਸਾਹਿਤ ਸਿਰਜਣ ਦੀ ਵਿਧੀ, ਤਾਂ ਇਹਦੇ ਵਿੱਚ ਸਾਹਿਤਿਕ ਦ੍ਰਿਸ਼ਟੀ ਨੂੰ ਹੀ ਪਹਿਲ ਦਿੱਤੀ ਜਾਊਗੀ। ਸਾਹਿਤਿਕ ਦ੍ਰਿਸ਼ਟੀ ਦੇ ਆਧਾਰ ਦੇ ਉੱਤੇ ਹੀ ਅਸੀਂ ਯਥਾਰਥਵਾਦ ਦੀ ਨੀਂਹ ਰੱਖਾਂਗੇ। ਜੇ ਸਾਡੀ ਦ੍ਰਿਸ਼ਟੀ ਜਿਹੜੀ ਆ ਉਹ ਯਥਾਰਥਵਾਦੀ ਹੋਵੇਗੀ ਤਾਂ ਹੀ ਯਥਾਰਥਵਾਦੀ ਸਾਹਿਤ ਮੰਨਿਆ ਜਾਊਗਾ। ਇਸ ਕਰਕੇ ਇਹਦਾ ਸਹੀ ਉੱਤਰ ਹੈ ਰਚਨਾ ਦ੍ਰਿਸ਼ਟੀ।
ਅਗਲਾ ਸਾਡਾ ਸਵਾਲ ਹੈ, ਅਤੀ ਯਥਾਰਥਵਾਦ ਦੀ ਉਪਜ ਕਿਸ ਚਿੰਤਨ ਦਾ ਆਧਾਰ ਹੈ? ਨੰਬਰ 1 ਕਾਰਲ ਮਾਰਕਸ ਦੀ ਵਿਚਾਰਧਾਰਾ, ਨੰਬਰ 2 ਫਰਾਇਡ ਯੁੰਗ ਦੀ ਮਨੋਵਿਗਿਆਨਿਕ ਚਿੰਤਨ ਚੇਤਨਾ, ਨੰਬਰ 3 ਡਾਰਵਿਨ ਦਾ ਵਿਕਾਸਵਾਦੀ ਸਿਧਾਂਤ, ਨੰਬਰ 4 ਆਇਨਸਟਾਈਨ ਦਾ ਸੰਖੇਪਤਾ ਦਾ ਸਿਧਾਂਤ। ਅਤੀ ਯਥਾਰਥਵਾਦ ਦੀ ਉਪਜ ਹੁੰਦੀ ਹੈ ਜੀ ਨੰਬਰ 2 ਵਾਲੀ ਆਪਸ਼ਨ, ਫਰਾਇਡ ਯੁੰਗ ਦੀ ਮਨੋਵਿਗਿਆਨਿਕ ਚਿੰਤਨ ਚੇਤਨਾ। ਜਦੋਂ ਫਰਾਇਡ ਤੇ ਯੁੰਗ ਆਪਣੇ ਮਨੋਵਿਗਿਆਨਿਕ ਚਿੰਤਨ ਚੇਤਨਾ ਲੈ ਕੇ ਸਾਰੇ ਸੰਸਾਰ ਦੇ ਸਾਹਮਣੇ ਆਉਂਦੇ ਆ, ਤਾਂ ਉਦੋਂ ਅਸੀਂ ਮੰਨਦੇ ਆ ਕਿ ਅਤੀ ਯਥਾਰਥਵਾਦ ਦੀ ਉਪਜ ਹੋ ਜਾਂਦੀ ਆ, ਅਤੀ ਯਥਾਰਥਵਾਦ ਜਿਹੜਾ ਉਪਜਦਾ, ਜਿਹਦੇ ਵਿੱਚ ਕੀ ਮਨੁੱਖ ਦੀ ਜਾਂ ਫਿਰ ਜਿਹੜੀ ਅਸੀਂ ਕਹਾਣੀ ਜਾਂ ਸਾਹਿਤ ਦੀ ਜਿਹੜੀ ਰਚਨਾ ਅਸੀਂ ਪੜ੍ਹ ਰਹੇ ਹਾਂ, ਉਹਦੇ ਅੰਦਰਲੇ ਤੱਤਾਂ ਦੇ ਆਧਾਰ ਤੇ ਅਸੀਂ ਲੇਖਕ ਦੀ ਮਾਨਸਿਕਤਾ ਤੱਕ ਪਹੁੰਚਣ ਦਾ ਯਤਨ ਕਰਦੇ ਹਾਂ। ਇਸ ਨੂੰ ਅਸੀਂ ਸਾਹਿਤ ਦੀ ਟਰਮ ਦੇ ਵਿੱਚ ਅਤੀ ਯਥਾਰਥਵਾਦ ਜਾਂ ਮਨੋਵਿਸ਼ਲੇਸ਼ਣਾਤਮਕ ਯਥਾਰਥਵਾਦ ਵੀ ਕਹਿੰਦੇ ਹਾਂ। ਇਹਦੀ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਦਿੰਨੀ ਆ। ਨਾਨਕ ਸਿੰਘ ਦਾ ਨਾਵਲ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ, ਪਵਿੱਤਰ ਪਾਪੀ। ਇਹਦਾ ਇੱਕ ਵਾਰੀ ਮਨੋਵਿਗਿਆਨਿਕ ਅਧਿਐਨ ਕਰਦਿਆਂ ਕਿਸੇ ਵਿਦਵਾਨ ਨੇ ਦੱਸਿਆ ਸੀਗਾ ਕਿ ਜਿੱਦਾਂ ਤੁਸੀਂ ਦੇਖਿਆ ਕਿ ਕਿਦਾਰ ਦਾ ਜਿਹੜਾ ਪਾਤਰ ਹੈ ਉਹ ਹਮੇਸ਼ਾ ਕਾਹਵਾ ਪੀਂਦਾ ਦਿਖਾਇਆ ਗਿਆ ਵਾ, ਤਾਂ ਉਹਨਾਂ ਦਾ ਇਹ ਮੰਨਣਾ ਸੀਗਾ ਕਿ ਕਿਦਾਰ ਨੂੰ ਕਾਹਵਾ ਪੀਂਦਾ ਇਸ ਲਈ ਦਿਖਾਇਆ ਗਿਆ ਵਾ ਕਿਉਂਕਿ ਨਾਨਕ ਸਿੰਘ ਨੂੰ ਖੁਦ ਨੂੰ ਸ਼ਰਾਬ ਪੀਣ ਦਾ ਕੋਈ ਅਨੁਭਵ ਨਹੀਂ, ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਸ਼ਰਾਬ ਨਹੀਂ ਪੀਤੀ, ਇਸ ਕਰਕੇ ਉਹ ਕਿਦਾਰ ਨੂੰ ਵੀ ਜਿਹੜਾ ਕਾਹਵਾ ਪੀਂਦਾ ਦਿਖਾਉਂਦਾ। ਇਸੇ ਤਰ੍ਹਾਂ ਹੀ ਉਹ ਕਹਿੰਦੇ ਕਿ ਨਾਨਕ ਸਿੰਘ ਨੂੰ ਵਿਆਹ ਬਾਰੇ ਸੰਬੰਧਾਂ ਦੀ ਬਿਲਕੁਲ ਨੌਲੇਜ ਨਹੀਂ ਸੀ, ਉਹਨੂੰ ਨਹੀਂ ਸੀ ਪਤਾ ਕਿ ਐਕਸਟਰਾ ਮੈਰਿਟਲ ਅਫੇਅਰ ਜਾਂ ਵਿਆਹ ਬਾਰੇ ਸੰਬੰਧ ਕਿਸ ਤਰ੍ਹਾਂ ਦੇ ਹੁੰਦੇ ਆ। ਇਸੇ ਲਈ ਹੀ ਨਾਵਲ ਦੇ ਵਿੱਚ ਜਿਹੜਾ ਕਿਦਾਰ ਆ ਉਹ ਵੀਣਾ ਦੇ ਮੰਜੇ ਤੱਕ ਜ਼ਰੂਰ ਜਾਂਦਾ ਵਾ, ਪਰ ਬਿਨਾਂ ਉਹਨੂੰ ਕੁਝ ਕਹੇ ਜਾਂ ਬਿਨਾਂ ਕੁਝ ਕੀਤਿਆਂ ਹੀ ਉਸ ਮੰਜੇ ਤੋਂ ਵਾਪਸ ਪਰਤ ਆਉਂਦਾ ਵਾ ਰਾਤ ਦੇ ਹਨੇਰੇ ਦੇ ਵਿੱਚ। ਤਾਂ ਤੀਸਰੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਨਾਨਕ ਸਿੰਘ ਨੂੰ ਕਿਉਂਕਿ ਗਰੀਬੀ ਦਾ ਬਹੁਤ ਅਨੁਭਵ ਸੀ, ਉਹ ਖੁਦ ਗਰੀਬ ਰਿਹਾ, ਇਸ ਕਰਕੇ ਉਹਨੇ ਗਰੀਬੀ ਨੂੰ ਵੱਡੇ ਲੈਵਲ ਦੇ ਉੱਤੇ ਪਵਿੱਤਰ ਪਾਪੀ ਨਾਵਲ ਦੇ ਵਿੱਚ ਚਿਤਰਿਆ, ਜਿਹਦੇ ਕਰਕੇ ਉਹਦਾ ਨਾਵਲ ਹੋਰ ਵੀ ਜ਼ਿਆਦਾ ਰੌਚਕ ਬਣ ਗਿਆ ਤੇ ਉਹਦੇ ਵਿੱਚ ਹੋਰ ਜ਼ਿਆਦਾ ਲੋਕਾਂ ਦੀ ਦਿਲਚਸਪੀ ਵਧੀ। ਤਾਂ ਜਿਸ ਤਰ੍ਹਾਂ ਉਹਨੇ ਪਵਿੱਤਰ ਪਾਪੀ ਦੇ ਰਾਹੀਂ, ਉਸ ਵਿਦਵਾਨ ਨੇ ਪਵਿੱਤਰ ਪਾਪੀ ਦੇ ਰਾਹੀਂ ਨਾਨਕ ਸਿੰਘ ਦਾ ਮਨੋਵਿਸ਼ਲੇਸ਼ਣਾਤਮਕ ਅਧਿਐਨ ਪੈਦਾ ਕੀਤਾ, ਇਸ ਨੂੰ ਅਸੀਂ ਅਤੀ ਯਥਾਰਥਵਾਦ ਕਹਿੰਦੇ ਹਾਂ, ਜਦੋਂ ਅਸੀਂ ਰਚਨਾ ਦੇ ਰਾਹੀਂ ਲੇਖਕ ਦੇ ਦਿਮਾਗ ਤੱਕ ਪਹੁੰਚ ਕਰਦੇ ਹਾਂ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਪ੍ਰਕਿਰਤੀਵਾਦ ਦਾ ਦੂਸਰਾ ਨਾਮ ਹੈ। ਨੰਬਰ 1 ਅਗਰਗਾਮੀ ਯਥਾਰਥਵਾਦ, ਨੰਬਰ 2 ਮਨੋਵਿਗਿਆਨਿਕ ਯਥਾਰਥਵਾਦ, ਨੰਬਰ 3 ਆਲੋਚਨਾਤਮਕ ਯਥਾਰਥਵਾਦ, ਨੰਬਰ 4 ਪੜ੍ਹ ਯਥਾਰਥਵਾਦ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਪੜ੍ਹ ਯਥਾਰਥਵਾਦ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਉੱਤਰ ਆਧੁਨਿਕਤਾ ਦਾ ਖੇਤਰ ਹੈ। ਨੰਬਰ 1 ਸਿਧਾਂਤ ਅਤੇ ਵਿਵਹਾਰ ਦਾ ਚਿੰਤਨ, ਨੰਬਰ 2 ਉਪਭੋਗੀ ਸੱਭਿਆਚਾਰ ਦਾ ਫੈਲਾਓ, ਨੰਬਰ 3 ਸਿਧਾਂਤ ਤੇ ਵਿਵਹਾਰ ਦਾ ਵਿਸ਼ਲੇਸ਼ਣ, ਨੰਬਰ 4 ਸਿਧਾਂਤ ਤੇ ਵਿਵਹਾਰ ਦਾ ਅਨੁਸਰਣ। ਦੇਖੋ ਜਿਹੜੀਆਂ ਤਿੰਨ ਆਪਸ਼ਨਸ ਨੇ, ਪਹਿਲੀ ਆਪਸ਼ਨ ਵੀ ਸੇਮ ਆ, ਦੂਸਰੀ ਵੀ ਲਗਭਗ ਸੇਮ ਆ, ਚੌਥੀ ਵੀ ਲਗਭਗ ਸੇਮ ਆ, ਤੀਸਰੀ ਵੀ ਲਗਭਗ ਸੇਮ, ਚੌਥੀ ਵੀ ਸੇਮ, ਤਾਂ ਇਹ ਤਿੰਨੇ ਤਾਂ ਆਪਾਂ ਖਾਰਜ ਕਰ ਦਿੰਦੇ ਆ। ਸਾਡੇ ਕੋਲ ਇੱਕ ਵੱਖਰੀ ਜਿਹੜੀ ਸਟੇਟਮੈਂਟ ਬਣ ਰਹੀ ਆ ਉਹ ਹੈ ਉਪਭੋਗੀ ਸੱਭਿਆਚਾਰ ਦਾ ਫੈਲਾਓ। ਅਸਲ ਉੱਤਰ ਤੁਹਾਡਾ ਇਹੀ ਹੈ।
ਉੱਤਰ ਆਧੁਨਿਕਤਾ ਦੇ ਆਉਣ ਦੇ ਨਾਲ, ਉੱਤਰ ਆਧੁਨਿਕਤਾ ਉਦੋਂ ਸ਼ੁਰੂ ਹੁੰਦੀ ਆ ਜਦੋਂ ਮਨੁੱਖ ਭੋਗ ਬਿਲਾਸੀ ਬਣ ਜਾਂਦਾ ਵਾ ਜਾਂ ਜਦੋਂ ਅਸੀਂ ਉਪਭੋਗੀ ਸੱਭਿਆਚਾਰ ਦਾ ਫੈਲਾਓ ਚਾਰੇ ਪਾਸੇ ਵੇਖਦੇ ਹਾਂ, ਕਿਉਂਕਿ ਉਪਭੋਗਤਾ ਦੇ ਵਧਣ ਦੇ ਨਾਲ, ਚੀਜ਼ਾਂ ਵਧਣ ਦੇ ਨਾਲ, ਮੰਡੀ ਕਲਚਰ ਵਧਣ ਦੇ ਨਾਲ ਲੋਕਾਂ ਦੀਆਂ ਲਾਲਸਾਵਾਂ ਵੀ ਵੱਧਦੀਆਂ ਨੇ ਤੇ ਉਹ ਸਿੱਟੇ ਵਜੋਂ ਜ਼ਿੰਦਗੀ ਜਿਉਣ ਨਹੀਂ ਬਲਕਿ ਭੋਗਣ ਵੱਲ ਆਸ਼ਰਿਤ ਹੋ ਜਾਂਦੇ ਨੇ। ਇਸੇ ਦੇ ਵਿੱਚੋਂ ਹੀ ਉੱਤਰ ਆਧੁਨਿਕਤਾ ਦਾ ਕਨਸੈਪਟ ਜਿਹੜਾ ਉਹ ਜਨਮ ਲੈਂਦਾ ਵਾ। ਤਾਂ ਇਹਦਾ ਸਹੀ ਉੱਤਰ ਹੈ ਜੀ ਉਪਭੋਗੀ ਸੱਭਿਆਚਾਰ ਦਾ ਫੈਲਾਓ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਜੁੱਟ ਸਹੀ ਹੈ? ਨੰਬਰ 1 ਹੈ ਵਿਰਚਨਾਵਾਦ ਰੋਲਾ ਬਾਰਤ, ਨੰਬਰ 2 ਵਿਰਚਨਾ ਸਿਧਾਂਤ ਤੇਲ ਕੁਇਲ ਗਰੁੱਪ, ਨੰਬਰ 3 ਸੰਰਚਨਾਵਾਦ ਸਸਿਓਰ, ਨੰਬਰ 4 ਮਨੋਵਿਗਿਆਨ ਜੈਕ ਦਰੀਦਾ। ਮਨੋਵਿਗਿਆਨ ਜੈਕ ਦਰੀਦਾ ਦਾ ਬਿਲਕੁਲ ਨਹੀਂ ਹੈ, ਮੈਂ ਪਹਿਲਾਂ ਹੀ ਦੱਸਿਆ ਫਰਾਇਡ, ਯੁੰਗ ਤੇ ਸਾਡਾ ਜਿਹੜਾ ਐਲਡਰ ਹੈ ਇਹਨਾਂ ਨੇ ਮਨੋਵਿਗਿਆਨ ਦੀ ਨੀਂਹ ਰੱਖੀ ਆ, ਤਾਂ ਇਹ ਆਪਸ਼ਨ ਸਾਡੀ ਗਲਤ ਹੋ ਜਾਂਦੀ ਹੈ। ਵਿਰਚਨਾ ਸਿਧਾਂਤ ਜਿਹੜਾ ਇਹ ਕਿਸੇ ਇੱਕ ਵਿਦਵਾਨ ਦਾ ਵਾ, ਇੰਨੇ ਸਾਰੇ ਵਿਦਵਾਨਾਂ ਦਾ ਨਹੀਂ ਹੈ। ਜਿਹੜਾ ਤੇਲ ਕੋਇਲ ਗਰੁੱਪ ਆ ਇਹਦੇ ਵਿੱਚ ਬਹੁਤ ਸਾਰੇ ਵਿਦਵਾਨ ਜਿਹੜੇ ਸੀਗੇ, ਜਿਨ੍ਹਾਂ ਚੋਂ ਜੂਲੀਆ ਕ੍ਰਿਸਟੀਵਾ ਵੀ ਇੱਕ ਸੀ। ਵਿਰਚਨਾਵਾਦ ਰੋਲਾ ਬਾਰਤ ਦਾ ਸਿਧਾਂਤ ਨਹੀਂ ਆ, ਬਲਕਿ ਜੱਕ ਦੈਰੀਦਾ ਦਾ ਸਿਧਾਂਤ ਹੈ ਵਿਰਚਨਾਵਾਦ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੈ। ਇਹਦੀ ਜਿਹੜੀ ਸਹੀ ਉੱਤਰ ਹੈ ਉਹ ਹੈ ਜੀ ਸੰਰਚਨਾਵਾਦ ਸਿਸਿਓਰ। ਅਸੀਂ ਜਾਣਦੇ ਹਾਂ ਕਿ ਸੰਰਚਨਾਵਾਦ ਦੀ ਨੀਂਹ ਭਾਸ਼ਾ ਵਿਗਿਆਨ ਦੇ ਖੇਤਰ ਦੇ ਵਿੱਚ ਸਿਸਿਓਰ ਨੇ ਹੀ ਰੱਖੀ ਸੀ ਤੇ ਸਿਸਿਓਰ ਇੱਕ ਵੱਡਾ ਭਾਸ਼ਾ ਚਿੰਤਕ ਹੋਇਆ ਜਿਹਨੇ ਸਟਰਕਚਰ ਦੇ ਪੱਧਰ ਤੇ ਭਾਸ਼ਾ ਨੂੰ ਸਮਝਣ ਦੇ ਯਤਨ ਕੀਤੇ ਸੀਗੇ। ਤਾਂ ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਸੰਰਚਨਾਵਾਦ ਸਿਸਿਓਰ। ਅਗਲਾ ਸਾਡਾ ਸਵਾਲ ਹੈ, ਰਹੱਸਵਾਦੀਆਂ ਅਨੁਸਾਰ ਰੱਬ ਹੈ। ਰਹੱਸਵਾਦੀ ਕਾਵਿ ਧਾਰਾ ਜਿਹੜੀ ਹੈ ਇਹ ਸਾਡੇ ਪੰਜਾਬੀ ਦੇ ਸਾਹਿਤ ਇਤਿਹਾਸਾਂ ਸਭ ਤੋਂ ਵਧੇਰੇ ਪਾਈ ਜਾਂਦੀ ਹੈ। ਰਹੱਸਵਾਦ ਅਨੁਸਾਰ ਰੱਬ ਹੈ, ਨੰਬਰ 1 ਧਾਰਮਿਕ ਪੁਸਤਕਾਂ 'ਚ, ਨੰਬਰ 2 ਧਾਰਮਿਕ ਸਥਾਨਾਂ ਉੱਪਰ, ਨੰਬਰ 3 ਵਿਆਪਕ, ਨੰਬਰ 4 ਸਰਬ ਵਿਆਪਕ। ਨਾ ਤਾਂ ਰੱਬ ਰਹੱਸਵਾਦੀਆਂ ਦਾ ਮੰਨਣਾ ਕਿ ਧਾਰਮਿਕ ਪੁਸਤਕਾਂ 'ਚ ਆ, ਨਾ ਹੀ ਧਾਰਮਿਕ ਸਥਾਨਾਂ 'ਚ ਆ, ਨਾ ਹੀ ਉਹ ਵਿਆਪਕ ਆ, ਬਲਕਿ ਰੱਬ ਸਰਬ ਵਿਆਪਕ ਆ। ਸਰਬ ਵਿਆਪਕ ਹੋਣ ਦਾ ਮਤਲਬ ਆ ਕਿ ਰੱਬ ਹਰ ਜਗ੍ਹਾ ਦੇ ਉੱਤੇ ਹਾਜ਼ਰ ਆ, ਕਣ ਕਣ ਦੇ ਵਿੱਚ ਪਰਮਾਤਮਾ ਵਸਦਾ। ਚਾਹੇ ਤੁਸੀਂ ਗੁਰਮਤਿ ਕਾਵਿ ਧਾਰਾ ਚੱਕ ਕੇ ਵੇਖ ਲਓ, ਚਾਹੇ ਤੁਸੀਂ ਸੂਫੀ ਕਾਵਿ ਧਾਰਾ ਚੱਕ ਕੇ ਦੇਖ ਲਓ, ਚਾਹੇ ਤੁਸੀਂ ਨਵ ਰਹੱਸਵਾਦ ਚੱਕ ਕੇ ਦੇਖ ਲਓ, ਰਹੱਸਵਾਦ ਜਿਹੜਾ ਵਾ ਉਹ ਇਹੀ ਮੰਨਦਾ ਕਿ ਪਰਮਾਤਮਾ ਸਰਬ ਵਿਆਪਕ ਆ, ਮਤਲਬ ਪਰਮਾਤਮਾ ਦੀ ਹੋਂਦ ਜਿਹੜੀ ਆ ਹਰ ਜਗ੍ਹਾ ਦੇ ਉੱਤੇ ਆ, ਉਹਨੂੰ ਕਿਸੇ ਵਿਸ਼ੇਸ਼ ਮਹਿਲ ਦੀ, ਕਿਸੇ ਵਿਸ਼ੇਸ਼ ਜਗ੍ਹਾ ਦੀ ਲੋੜ ਨਹੀਂ ਆ। ਇਸ ਕਰਕੇ ਇਹ ਜਿਹੜੇ ਤਿੰਨ ਆਪਸ਼ਨਸ ਨੇ ਉਹ ਗਲਤ ਹੋ ਜਾਂਦੇ ਨੇ ਤੇ ਸਾਡੇ ਕੋਲ ਸਹੀ ਉੱਤਰ ਬਚਦਾ ਹੈ ਪਰਮਾਤਮਾ ਸਰਬ ਵਿਆਪਕ ਹੈ। ਇਸੇ ਨਾਲ ਹੀ ਸਾਡਾ ਅੱਜ ਦਾ ਇਹ ਵਿਸ਼ੇਸ਼ ਲੈਕਚਰ ਖਤਮ ਹੁੰਦਾ ਹੈ। ਅਸੀਂ ਇਹਦਾ ਪਾਰਟ 2 ਵੀ ਲੈ ਕੇ ਆਵਾਂਗੇ, ਇਸੇ ਹੀ ਵਾਦ ਸ਼ਾਸਤਰ ਦੇ ਨਾਲ ਸੰਬੰਧਿਤ ਹੋਰ ਜਿਹੜੇ ਸਵਾਲ ਆ ਉਹ ਤੁਹਾਨੂੰ ਕਰਾਏ ਜਾਣਗੇ। ਜੇ ਤੁਸੀਂ ਸਾਨੂੰ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਿਛਲੀਆਂ ਸਾਰੀਆਂ ਵੀਡੀਓਜ਼ ਵੀ ਵੇਖ ਲਿਓ, ਉਹ ਵੀ UGC NET ਦੇ ਐਂਗਲ ਤੋਂ ਬਹੁਤ ਚੰਗੀਆਂ ਵੀਡੀਓਜ਼ ਨੇ, ਤੇ ਸਾਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੁਸੀਂ ਸਾਨੂੰ ਦੱਸ ਸਕਦੇ ਹੋ ਤੁਹਾਨੂੰ ਹੋਰ ਕਿਸ ਵਿਸ਼ੇ ਦੇ ਉੱਤੇ ਵੀਡੀਓ ਚਾਹੀਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀਆਂ ਰਿਕੁਆਇਰਮੈਂਟਸ ਪੂਰੀਆਂ ਕਰ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।